ਮੈਂ ਹਰਪਾਲ ਸਿੰਘ, ਸਾਬਕਾ ਸਰਪੰਚ ਪਿੰਡ ਜੋਗਰ ਦੇ ਬਾਬਤ ਕੱਲ੍ਹ ਇੱਕ ਬਹੁਤ ਹੀ ਪਿੰਡ ਜੋਗਰ ਵਿੱਚ ਦੁਖਦਾਈ ਘਟਨਾ ਵਾਪਰੀ ਹੈ ਕਿ ਇੱਕ 19 ਸਾਲ ਦਾ ਗਰੀਬ ਹਰੀਜਨ ਲੜਕਾ ਮੁਖਵਿੰਦਰ ਕੁਮਾਰ ਪੁੱਤਰ ਜਸਵਿੰਦਰਪਾਲ, ਜੋ ਗੁਰਦਾਸਪੁਰ ਤੋਂ ਆਪਣੇ ਨਿੱਜੀ ਕੰਮ ਤੋਂ ਵਾਪਸ ਸ਼ਾਮ ਪਿੰਡ ਜੋਗਰ ਨੂੰ ਆ ਰਿਹਾ ਸੀ ਤੇ ਪਿੰਡ ਪਸਿਆਲ ਦੇ ਨੇੜੇ ਉਹਦਾ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ, ਜਿਹਦੇ ਨਾਲ ਸਫੈਦੇ ਨਾਲ ਵੱਜ ਕੇ ਉਸ ਬੱਚੇ ਦੀ ਮੌਤ ਹੋਈ ਹੈ। ਬਹੁਤ ਹੀ ਗਰੀਬ ਪਰਿਵਾਰ ਦਾ ਇਹ ਬੱਚਾ, ਉਹਦਾ ਪਿਓ ਮਜ਼ਦੂਰੀ ਕਰਦਾ ਸੀ ਔਰ ਆਪ ਵੀ ਇਹ ਮਜ਼ਦੂਰੀ ਕਰਦਾ। ਅੱਜ ਇਸ ਦਾ ਜਨਮ ਦਿਨ ਸੀ। ਇਹ ਕੱਲਾ ਕੱਲਾ ਬੱਚਾ ਸੀਗਾ ਮਾਂ ਪਿਓ ਦਾ, ਜੋ ਇੰਨਾ ਵੱਡਾ ਘਾਟਾ ਉਹਨਾਂ ਨੂੰ ਪਿਆ ਹੈ। ਜੋ ਵੀ ਸੱਜਣ ਇਹ ਵੀਡੀਓ ਦੇਖੇ, ਉਸ ਨੂੰ ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਹਾਂ ਕਿ ਜੇ ਕੋਈ ਜਿੰਨੀ ਕੁ ਮਦਦ ਹੋ ਸਕਦੀ ਹੋਏ, ਉਸ ਪਰਿਵਾਰ ਦੀ ਮਦਦ ਕੀਤੀ ਜਾਵੇ। ਜੋ ਨੰਬਰ ਆ ਰਿਹਾ ਸਕਰੀਨ ਤੇ, ਇਸ ਨੰਬਰ ਤੇ ਕੰਟੈਕਟ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪਾਲ ਸਿੰਘ, ਸਾਬਕਾ ਸਰਪੰਚ ਪਿੰਡ ਜੋਗਰ ਦੇ ਬਾਬਤ ਕੱਲ੍ਹ ਇੱਕ ਬਹੁਤ ਹੀ ਪਿੰਡ ਜੋਗਰ ਵਿੱਚ ਦੁਖਦਾਈ ਘਟਨਾ ਵਾਪਰੀ ਹੈ ਕਿ ਇੱਕ 19 ਸਾਲ ਦਾ ਗਰੀਬ ਹਰੀਜਨ ਲੜਕਾ ਮੁਖਵਿੰਦਰ ਕੁਮਾਰ ਪੁੱਤਰ ਜਸਵਿੰਦਰਪਾਲ, ਜੋ ਗੁਰਦਾਸਪੁਰ ਤੋਂ ਆਪਣੇ ਨਿੱਜੀ ਕੰਮ ਤੋਂ ਵਾਪਸ ਸ਼ਾਮ ਪਿੰਡ ਜੋਗਰ ਨੂੰ ਆ ਰਿਹਾ ਸੀ ਤੇ ਪਿੰਡ ਪਸਿਆਲ ਦੇ ਨੇੜੇ ਉਹਦਾ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ, ਜਿਹਦੇ ਨਾਲ ਸਫੈਦੇ ਨਾਲ ਵੱਜ ਕੇ ਉਸ ਬੱਚੇ ਦੀ ਮੌਤ ਹੋਈ ਹੈ। ਬਹੁਤ ਹੀ ਗਰੀਬ ਪਰਿਵਾਰ ਦਾ ਇਹ ਬੱਚਾ, ਉਹਦਾ ਪਿਓ ਮਜ਼ਦੂਰੀ ਕਰਦਾ ਸੀ ਔਰ ਆਪ ਵੀ ਇਹ ਮਜ਼ਦੂਰੀ ਕਰਦਾ। ਅੱਜ ਇਸ ਦਾ ਜਨਮ ਦਿਨ ਸੀ। ਇਹ ਕੱਲਾ ਕੱਲਾ ਬੱਚਾ ਸੀਗਾ ਮਾਂ ਪਿਓ ਦਾ, ਜੋ ਇੰਨਾ ਵੱਡਾ ਘਾਟਾ ਉਹਨਾਂ ਨੂੰ ਪਿਆ ਹੈ। ਜੋ ਵੀ ਸੱਜਣ ਇਹ ਵੀਡੀਓ ਦੇਖੇ, ਉਸ ਨੂੰ ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਹਾਂ ਕਿ ਜੇ ਕੋਈ ਜਿੰਨੀ ਕੁ ਮਦਦ ਹੋ ਸਕਦੀ ਹੋਏ, ਉਸ ਪਰਿਵਾਰ ਦੀ ਮਦਦ ਕੀਤੀ ਜਾਵੇ। ਜੋ ਨੰਬਰ ਆ ਰਿਹਾ ਸਕਰੀਨ ਤੇ, ਇਸ ਨੰਬਰ ਤੇ ਕੰਟੈਕਟ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪਾਲ ਸਿੰਘ, ਸਾਬਕਾ ਸਰਪੰਚ ਪਿੰਡ ਜੋਗਰ ਦੇ ਬਾਬਤ ਕੱਲ੍ਹ ਇੱਕ ਬਹੁਤ ਹੀ ਪਿੰਡ ਜੋਗਰ ਵਿੱਚ ਦੁਖਦਾਈ ਘਟਨਾ ਵਾਪਰੀ ਹੈ ਕਿ ਇੱਕ 19 ਸਾਲ ਦਾ ਗਰੀਬ ਹਰੀਜਨ ਲੜਕਾ ਮੁਖਵਿੰਦਰ ਕੁਮਾਰ ਪੁੱਤਰ ਜਸਵਿੰਦਰਪਾਲ, ਜੋ ਗੁਰਦਾਸਪੁਰ ਤੋਂ ਆਪਣੇ ਨਿੱਜੀ ਕੰਮ ਤੋਂ ਵਾਪਸ ਸ਼ਾਮ ਪਿੰਡ ਜੋਗਰ ਨੂੰ ਆ ਰਿਹਾ ਸੀ ਤੇ ਪਿੰਡ ਪਸਿਆਲ ਦੇ ਨੇੜੇ ਉਹਦਾ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ, ਜਿਹਦੇ ਨਾਲ ਸਫੈਦੇ ਨਾਲ ਵੱਜ ਕੇ ਉਸ ਬੱਚੇ ਦੀ ਮੌਤ ਹੋਈ ਹੈ। ਬਹੁਤ ਹੀ ਗਰੀਬ ਪਰਿਵਾਰ ਦਾ ਇਹ ਬੱਚਾ, ਉਹਦਾ ਪਿਓ ਮਜ਼ਦੂਰੀ ਕਰਦਾ ਸੀ ਔਰ ਆਪ ਵੀ ਇਹ ਮਜ਼ਦੂਰੀ ਕਰਦਾ। ਅੱਜ ਇਸ ਦਾ ਜਨਮ ਦਿਨ ਸੀ। ਇਹ ਕੱਲਾ ਕੱਲਾ ਬੱਚਾ ਸੀਗਾ ਮਾਂ ਪਿਓ ਦਾ, ਜੋ ਇੰਨਾ ਵੱਡਾ ਘਾਟਾ ਉਹਨਾਂ ਨੂੰ ਪਿਆ ਹੈ। ਜੋ ਵੀ ਸੱਜਣ ਇਹ ਵੀਡੀਓ ਦੇਖੇ, ਉਹ ਸਾਨੂੰ ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਹਾਂ ਕਿ ਜੇ ਕੋਈ ਜਿੰਨੀ ਕੁ ਮਦਦ ਹੋ ਸਕਦੀ ਹੋਏ, ਉਸ ਪਰਿਵਾਰ ਦੀ ਮਦਦ ਕੀਤੀ ਜਾਵੇ। ਜੋ ਨੰਬਰ ਆ ਰਿਹਾ ਸਕਰੀਨ ਤੇ, ਇਸ ਨੰਬਰ ਤੇ ਕੰਟੈਕਟ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।